ਮਾਣਿ ਸਰਦ ਜੀ ਅੱਜ ਰੋਡ ショਓ ਨਿਕਲ ਰਿਹਾ ਜੀ ਇਸ ਤਰ੍ਹਾਂ ਦਾ ਅੱਜ ਉਤਸ਼ਾਹ ਹੈਗਾ ਯੂਥ ਦੇ ਵਿੱਚ ਜਿੱਤਾਂ ਨਕਸਾਨ ਵੰਗਰੇ ਤੁਸੀਂ ਇੱਥੇ ਜ਼ਿੰਮੇਵਾਰੀ ਵੀ ਜਿਹੜੀ ਨਿਭਾ ਰਹੇ ਹੋ ਕਿ ਕਿੱਦਾਂ ਦੇ ਬਿਲਕੁਲ ਜੀ ਬਿਲਕੁਲ ਅੱਜ ਸਾਡੇ ਸੰਸਦ ਮੈਂਬਰ ਰਾਗਵ ਚੱਡਾ ਜੀ ਆ ਰਹੇ ਨੇ ਜੀ ਹਲਕਾ ਸਾਂਨੇ ਆਣ ਦੇ ਵਿੱਚ ਚੋਣ ਪ੍ਰਚਾਰ ਨੂੰ ਹੋਰ ਮਗਾਉਣ ਸਰਦਾਰ ਗੁਰਪ੍ਰੀਤ ਸਿੰਘ ਜੀ ਪੀ ਦੀ ਹੱਕ ਦੇ ਵਿੱਚ ਤੇ ਹਲਕੇ ਦੀ ਸੰਗਤ ਦੇ ਵਿੱਚ ਬਹੁਤ ਹੀ ਉਤਸ਼ਾਹ ਹੈ ਤੇ ਭਾਰੀ ਗਿਣਤੀ ਵਿੱਚ ਲੋਕ ਪਹੁੰਚ ਰਹੇ ਨੇ ਤੇ ਇਸ ਰੋਡ ショਓ ਤੋਂ ਬਾਅਦ ਪਹਿਲਾਂ ਸੀਐਮ ਸਾਹਿਬ ਵੀ ਰੋਡ ショਓ ਕਰਕੇ ਗਏ ਨੇ ਤੇ ਹੁਣ ਰਾਗਵ ਚੱਡਾ ਜੀ ショਓ ਰੋਡ ਸ਼ੋਅ ਕਰਨ ਆ ਰਹੇ ਤੇ ਉਸ ਤੋਂ ਬਾਅਦ ਮਤਲਬ ਇੱਕ ਤਰਫਾ ਮੁਕਾਬਲਾ ਹੋ ਜਾਊਗਾ ਜੀ ਫਤਿਹਗੜ ਲੋਕ ਸਭਾ ਹਲਕੇ ਦੇ ਵਿੱਚ ਦੇਖਣ ਤੋਂ ਬੀ ਕਾਫੀ ਪੈ ਰਹੀ ਹੈ ਤੇ ਕੇਂਦਰਾ ਜਿਹੜਾ ਰੋਡ ਸ਼ੋਅ ਆ ਇਹ ਲੱਗਦਾ ਲੋਕ ਪਹੁੰਚਣਗੇ ਇਸ ਹਿੱਸੇ ਵਿੱਚ ਨਹੀਂ ਬਿਲਕੁਲ ਬਿਲਕੁਲ ਜੀ ਪੰਜਾਬੀ ਤੁਹਾਨੂੰ ਪਤਾ ਧੁੱਪ ਘੱਟ ਮੰਨਦੇ ਖੇਤੀਬਾੜੀ ਜਿਹੜਾ ਸੂਬਾ ਹੈ ਲੋਕ ਖੇਤਾਂ ਦੇ ਵਿੱਚ ਕੰਮ ਕਰਦੇ ਆ ਧੁੱਪ ਦੀ ਅੱਗੇ ਕਿਤੇ ਪ੍ਰਵਾਹ ਨਹੀਂ ਮੰਨਦੇ ਹੈਗੇ ਬਾਕੀ ਚਲੋ ਮੌਸਮ ਜ਼ਰੂਰ ਗਰਮੀ ਜ਼ਰੂਰ ਹੈ ਪਰ ਲੋਕਾਂ ਦੀ ਸਹਾ ਉਸ ਤੋਂ ਵੀ ਜ਼ਿਆਦਾ ਹੈ ਸੀਟੀਮੇ ਦੇਖੋ ਜਿਹੜੇ ਹੁਣ ਆਜੀ ਫੈਸਲੇ ਜਾਰੀ ਕੀਤੇ ਗਏ ਆ ਵੱਖ-ਵੱਖ ਜਿਹੜੇ ਆ ਪਾਰਟੀਆਂ ਵੱਲੋਂ ਤੇ ਦੇਖੋ ਜੀ ਸ੍ਰੀ ਪਾਰਟੀ ਕਿਵੇਂ ਦੇਖਦੀ ਹੈ ਦੇਖੋ ਜੀ ਜੇ ਤਾਂ ਆਮ ਆਦਮੀ ਪਾਰਟੀ ਦੀ ਇੰਡੀਆ ਆਲਾਈਂਸ ਦੀ ਸਰਕਾਰ ਸੈਂਟਰ ਦੇ ਵਿੱਚ ਆਉਂਦੀ ਹੈ ਜੀ ਤਾਂ ਕਿਸਾਨਾਂ ਨੂੰ 100% ਐਮਐਸਪੀ ਦਿੱਤੀ ਜਾਊਗੀ ਰਹੀ ਗੱਲ ਬਾਕੀ ਮੋਦੀ ਦੀ ਮੋਦੀ ਦੇ ਤੁਹਾਨੂੰ ਕਹਿਣ ਦੀ ਲੋੜ ਹੀ ਨਹੀਂ ਦੀ ਇਹ ਤਾਂ ਤੁਹਾਨੂੰ ਪਤਾ ਵੀ ਜੁਮਲੇ ਹੀ ਹੁੰਦੇ ਆ ਜਿਹੜਾ ਕੁਝ ਕਹਿਤਾ ਵੀ ਐਮਐਸਪੀ ਦੇਣੀ ਆ ਇਹਦੀ ਮਿਹਰਬਾਨੀ ਦੇ ਇੰਨੇ ਸਾਡੇ ਕਿਸਾਨ ਮਾਰੇ ਜਾ ਚੁੱਕੇ ਹੁਣ ਤੱਕ ਬਾਰਡਰ ਤੇ ਇਹਨਾਂ ਤੋਂ ਸਾਨੂੰ ਕੋਈ ਆਸ ਹੀ ਹੈ ਨਹੀਂ ਹੁਣ ਠੀਕ ਹੈ ਜੀ ਹੁਣ ਸਾਨੂੰ ਆਸ ਹੈਗੀ ਇੰ ਤੇ ਉੱਪਰ ਸੈਂਟਰ ਦੇ ਵਿੱਚ ਸਰਕਾਰ ਆ ਰਹੀ ਹੈ ਇੰਡੀਆ ਰਾਇਲੈਂਸ ਦੀ ਲੋਕਮਰਜ਼ੀ ਕਹੀ ਜਾਣ ਵੀ ਮੋਦੀ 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 ਇੱਕ ਨੈਟਿਵ ਸੈੱਟ ਕੀਤਾ ਗਿਆ ਸੀ ਪਰ ਉਹ ਹੁਣ ਹਵਾ ਹਵਾਈ ਹੋ ਚੁੱਕਿਆ ਤੇ ਇੰਡੀਆ ਰਾਇਲੈਂਸ ਤੇ ਆਮ ਆਦੀ ਪਾਰਟੀ ਦੇ ਕਰ ਸਰਕਾਰ ਸੈਂਟਰ ਦੇ ਵਿੱਚ ਆ ਰਹੀ ਹੈ ਤੇ ਮੇਰੀ ਪੰਜਾਬ ਦੇ ਲੋਕਾਂ ਨੂੰ ਵੀ ਵੱਧ ਤੋਂ ਵੱਧ ਪੀਲਾ ਵੀ ਆਪਾਂ ਆਮ ਆਦੀ ਪਾਰਟੀ ਦੇ ਕੈਂਡੀਡੇਟਾਂ ਨੂੰ ਜਿਤਾ ਕੇ ਸਾਂਸਦ ਦੇ ਵਿੱਚ ਭੇਜੀਏ ਜੋ ਪੰਜਾਬ ਨੂੰ ਖੁੱਲੇ ਗੱਫੇ ਆ ਸਕਣ ਪੀਂਗੇ ਪੈਸਿਆਂ ਦੇ